ਗੱਲ ਕਰਨ ਜਾ ਰਹੇ ਹਾਂ ਉਸ ਕਲਾਕਾਰ ਦੀ ਜਿਹਦੀ ਪ੍ਰਸਿੱਧੀ ਨਾ ਸਿਰਫ ਪੰਜਾਬ 'ਚ, ਨਾ ਸਿਰਫ ਇੰਡੀਆ 'ਚ, ਬਲਕਿ ਪੂਰੀ ਦੁਨੀਆ 'ਚ ਇਸ ਟਾਈਮ ਇਸ ਕਦਰ ਛਾਈ ਹੋਈ ਹੈ ਕਿ ਕੋਈ ਵੀ ਅਜਿਹਾ ਨਹੀਂ ਹੋਣਾ ਜੋ ਉਸ ਕਲਾਕਾਰ ਬਾਰੇ ਗੱਲ ਨਾ ਕਰੇ। ਦੁਸਾਂਝਾਂ ਵਾਲਾ ਇਸ ਸਮੇਂ ਉਹ ਸਟਾਰ ਬਣ ਗਿਆ ਜਿਹਦੀ ਕਲਪਨਾ ਹਰ ਇੱਕ ਉਹ ਕਲਾਕਾਰ ਕਰਦਾ ਜੋ ਮਿਹਨਤ ਕਰ ਕਰਕੇ ਅੱਗੇ ਆਉਣਾ ਚਾਹੁੰਦੇ ਨੇ। ਤੇ ਦੁਸਾਂਝਾਂ ਵਾਲੇ ਦੀ ਜੋ ਮਿਹਨਤ ਹੈ, ਉਹ ਤਾਂ ਆਪਾਂ ਨੂੰ ਦਿਖਦੀ ਹੀ ਹੈ। ਉਹ ਆਪ ਕਹਿੰਦਾ ਕਿ ਮੈਂ ਰਾਤੋਂ ਰਾਤ ਸਟਾਰ ਨਹੀਂ ਬਣਿਆ। ਜੋ ਮਿਹਨਤ ਕਿੰਨੇ ਸਾਲਾਂ ਦੀ ਪਿੱਛੇ ਲੁਕੀ ਹੋਈ ਸੀ, ਅੱਜ ਉਹ ਮਿਹਨਤ ਸਾਰਿਆਂ ਦੇ ਸਾਹਮਣੇ ਹਰ ਇੱਕ ਉਹ ਸਟੇਜ ਤੇ ਖੜ ਕੇ ਬੋਲਦੀ ਹੈ ਜਿਸ ਸਟੇਜ ਤੇ ਦੁਸਾਂਝਾਂ ਵਾਲਾ ਖੜਾ ਹੁੰਦਾ ਹੈ। Diljit Dosanjh ਨੇ ਸਿਰਫ ਪੰਜਾਬ ਦੀ ਨਹੀਂ, ਪੂਰੇ ਭਾਰਤ ਦੀ ਸ਼ਾਨ ਜੋ ਹੈ ਪੂਰੀ ਦੁਨੀਆ 'ਚ ਵਧਾਤੀ ਹੈ। ਦੁਸਾਂਝਾਂ ਵਾਲੇ ਲਈ ਇੱਕ ਬਹੁਤ ਵੱਡੀ ਕਾਮਯਾਬੀ ਇਹ ਹੈ, ਬਲਕਿ ਦੁਸਾਂਝਾਂ ਵਾਲੇ ਲਈ ਨਹੀਂ, ਪੂਰੇ ਪੰਜਾਬੀਆਂ ਲਈ, ਜੋ ਵੀ ਪੂਰੇ ਪੰਜਾਬੀ ਨੇ ਤੇ ਜੋ ਵੀ ਕਲਾਕਾਰੀ ਨੂੰ ਪਿਆਰ ਕਰਨ ਵਾਲੇ ਨੇ। ਦੁਸਾਂਝਾਂ ਵਾਲੀ ਦੀ ਜੋ ਕਲਾਕਾਰੀ ਹੈ ਹੁਣ ਪੂਰੀ ਦੁਨੀਆ ਦੇ ਸਿਰ ਚੜ੍ਹ ਕੇ ਕਿਵੇਂ ਬੋਲ ਰਹੀ ਹੈ। ਤੇ ਉਹ ਤੁਰਲੇ ਵਾਲੀ ਪੱਗ ਤੇ ਚਿੱਟਾ ਚਾਦਰਾ ਪੂਰੀ ਦੁਨੀਆ ਦੇ ਜੋ ਲਾਈਵ ਕੰਸਰਟ ਹੁੰਦੇ ਆ, ਉੱਥੇ ਸਟੇਜ ਤੇ ਜਦੋਂ ਖੜਾ ਹੁੰਦਾ ਉਸ ਟਾਈਮ ਸ਼ਾਨ ਪਤਾ ਲੱਗਦੀ ਹੈ ਕਿ Diljit Dosanjh ਕੀ ਹੁਣ ਰੁਤਬਾ ਰੱਖਦਾ ਹੈ। ਦੁਸਾਂਝਾਂ ਵਾਲੇ ਦੀ ਫੋਟੋ ਹੁਣ ਉਸ ਮੈਗਜ਼ੀਨ ਤੇ ਆਈ ਆ ਜਿਸ ਮੈਗਜ਼ੀਨ ਨੂੰ ਦੁਨੀਆ ਦਾ ਸਭ ਤੋਂ ਮਸ਼ਹੂਰ ਮੈਗਜ਼ੀਨ ਮੰਨਿਆ ਜਾਂਦਾ ਹੈ, ਜਿਹਨੂੰ ਜੀ ਕਿਊ ਟਾਈਮ ਮੈਗਜ਼ੀਨ ਵੀ ਕਿਹਾ ਜਾਂਦਾ ਹੈ, ਅਲੱਗ-ਅਲੱਗ ਨਾਮਾਂ ਤੋਂ ਜਾਣਿਆ ਜਾਂਦਾ ਹੈ। ਇਸ ਮੈਗਜ਼ੀਨ ਦੇ ਕਿਸੇ ਵੀ ਪੇਜ ਤੇ ਆਉਣ ਵਾਲੀ ਫੋਟੋ ਪੂਰੀ ਦੁਨੀਆ 'ਚ ਸੁਰਖੀ ਬਣ ਜਾਂਦੀ ਹੈ, ਕਿਉਂਕਿ ਇਸ ਮੈਗਜ਼ੀਨ ਦਾ ਇੱਕ ਇੱਕ ਪੇਜ, ਇੱਕ ਇੱਕ ਕਾਪੀ ਕਈ ਕਈ ਹਜ਼ਾਰਾਂ ਦੀ ਕੀਮਤ ਰੱਖਦਾ ਹੈ। ਤੇ ਹੁਣ ਦੁਸਾਂਝਾਂ ਵਾਲਾ ਇਸੇ ਮੈਗਜ਼ੀਨ ਦਾ ਸ਼ਿੰਗਾਰ ਬਣਿਆ ਹੋਇਆ ਹੈ। ਦਿਲਜੀਤ ਹੁਣ ਸਿਰਫ ਫਿਲਮਾਂ ਤੱਕ ਹੀ, ਆਪਣੀ ਗਾਇਕੀ ਤੱਕ ਹੀ ਸੀਮਿਤ ਨਹੀਂ, ਦਿਲਜੀਤ ਹੁਣ ਇੱਕ ਫੈਸ਼ਨ ਆਈਕਨ ਬਣ ਚੁੱਕਿਆ, ਜਿਹਨੂੰ ਕਹਿੰਦੇ ਆ ਵੀ ਪੂਰੀ ਦੁਨੀਆ ਫੋਲੋ ਕਰ ਰਹੀ ਹੈ। ਇਹ ਜੋ ਮੈਗਜ਼ੀਨ ਹੈ, ਇਹ ਪੂਰੀ ਦੁਨੀਆ 'ਚ ਉਹਨਾਂ ਲੋਕਾਂ ਨੂੰ ਕਵਰ ਕਰਦੀ ਹੈ ਜੋ ਗਲੋਬਲ ਲੈਵਲ ਤੇ ਛਾਏ ਹੁੰਦੇ ਆ। ਤੇ ਇਸ ਮੈਗਜ਼ੀਨ 'ਚ ਪਹਿਲਾਂ ਕਿੰਨਾ ਕਿੰਨਾ ਦੇ ਨਾਮ ਆ ਚੁੱਕੇ ਨੇ, ਉਹ ਸਿਰਫ ਗਿਣੇ ਚੁਣੇ ਹੀ ਨੇ। ਸਭ ਤੋਂ ਪਹਿਲਾਂ ਬ੍ਰੈਡ ਪਿੱਟ, ਫਿਰ ਹੈ ਡੇਵਿਡ ਬੈਕਮ, ਉਸ ਤੋਂ ਬਾਅਦ ਹੈਰੀ ਸਟਾਈਲਜ਼। ਐਵੇਂ ਵੱਡੇ ਵੱਡੇ ਫਨਕਾਰਾਂ ਦੀਆਂ ਜੋ ਫੋਟੋਜ਼ ਹੈ ਉਹ ਮੈਗਜ਼ੀਨ 'ਚ ਇਸ 'ਚ ਪਹਿਲਾਂ ਆ ਚੁੱਕੀਆਂ। ਤੇ ਹੁਣ ਦੁਸਾਂਝਾਂ ਵਾਲਾ ਆਪਣੀ ਪੱਗ ਨੂੰ ਇਸ ਗਲੋਬਲ ਲੈਵਲ ਤੇ ਰਿਪਰੈਜ਼ੈਂਟ ਕਰ ਰਿਹਾ ਹੈ, ਕਿਉਂਕਿ ਦਿਲਜੀਤ ਦੀ ਫੋਟੋ ਇਸ ਮੈਗਜ਼ੀਨ 'ਚ ਆਉਣੀ ਸਿਰਫ ਇੱਕ ਫੋਟੋਗ੍ਰਾਫੀ ਨਹੀਂ, ਬਲਕਿ ਇੱਕ ਸਟੇਟਮੈਂਟ ਆ ਕਿ ਪੰਜਾਬੀ ਆਵਾਜ਼, ਪੰਜਾਬੀ ਫੈਸ਼ਨ ਤੇ ਪੰਜਾਬੀ ਸਟਾਈਲ ਹੁਣ ਹਾਲੀਵੁੱਡ ਤੱਕ ਧੱਕ ਪਾ ਰਿਹਾ ਹੈ। ਤੇ ਦੁਸਾਂਝਾਂ ਵਾਲਾ ਤਾਂ ਆਪ ਕਹਿੰਦਾ ਕਿ ਮੈਂ ਪੰਜਾਬੀ ਬੋਲੀ ਦੇ ਸਿਰ ਤੇ ਪੂਰੀ ਦੁਨੀਆ 'ਚ ਆਪਣੀ ਪਛਾਣ ਬਣਾਈ ਹੈ ਤੇ ਪੰਜਾਬੀ ਬੋਲੀ ਦੇ ਸਿਰ ਤੇ ਹੀ ਮੈਂ ਹਰ ਸਟੇਜ ਤੇ ਬੋਲਾਂਗਾ। ਦੁਸਾਂਝਾਂ ਵਾਲੇ ਦੀ ਫੋਟੋ ਜਦੋਂ ਇਸ ਮੈਗਜ਼ੀਨ 'ਚ ਛਪੀ, ਇਸ ਤੋਂ ਬਾਅਦ ਹਾਲੀਵੁੱਡ ਵਾਲੇ ਵੀ ਇਸ ਬਾਰੇ ਗੱਲ ਕਰ ਰਹੇ ਨੇ। ਤੇ ਇਸ ਤੋਂ ਬਾਅਦ ਇੰਸਟਾ ਤੇ ਟਵਿੱਟਰ ਉੱਤੇ ਇੱਕ ਹਨੇਰੀ ਚੱਲ ਪਈ ਹੈਸ਼ਟੈਗ Diljit Dosanjh ਦੀ।
ਦੋਸਾਂਝਾਂ ਵਾਲੇ ਦੀ ਧੱਕ ਹੁਣ ਇੱਥੋਂ ਤੱਕ ਹੈ ਕਿ ਇੱਕ ਹਾਲੀਵੁੱਡ ਫੈਸ਼ਨ ਡਿਜ਼ਾਈਨਰ ਨੇ ਕਿਹਾ ਕਿ "We want more of this man in global fashion", ਮਤਲਬ ਕਿ ਇਸ ਬੰਦੇ ਨੂੰ ਅਸੀਂ ਹੋਰ ਜ਼ਿਆਦਾ ਦੇਖਣਾ ਚਾਹਾਂਗੇ ਜੋ ਗਲੋਬਲ ਫੈਸ਼ਨ ਹੈ, ਪੂਰੀ ਦੁਨੀਆ ਦਾ ਜੋ ਫੈਸ਼ਨ ਹੈ ਉਹਦੇ 'ਚ, ਤੇ ਆਪਣੇ ਲਈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੇ ਅਖੀਰ 'ਚ Diljit Dosanjh ਨੇ ਸਾਨੂੰ ਸਭ ਨੂੰ ਦਿਖਾਤਾ ਕਿ ਆਪਣੀ ਮਿਹਨਤ ਤੇ ਆਪਣੀ ਇਮਾਨਦਾਰੀ ਦੇ ਦਮ ਤੇ ਅਸੀਂ ਪੂਰੀ ਦੁਨੀਆ ਵੀ ਜੇ ਜਿੱਤਣੀ ਚਾਹੀਏ ਤਾਂ ਉਹ ਵੀ ਕੋਈ ਔਖੀ ਗੱਲ ਨਹੀਂ। ਤੇ ਨਵੇਂ ਜੋ ਸਿੰਗਰ ਹੈ ਜਾਂ ਜੋ ਵੀ ਨਵੀਂ ਜਨਰੇਸ਼ਨ ਹੈ ਜੋ ਸਟੇਜ ਸਾਂਝੀ ਕਰਦੀ ਹੈ, ਸਟੇਜ ਤੇ ਆਉਣਾ ਚਾਹੁੰਦੇ ਆ, ਉਹਨਾਂ ਦੇ ਵੀ ਇੱਕ ਸਟੇਟਮੈਂਟ ਇਹ ਹੈ ਕਿ ਅਸੀਂ ਆਪਣੀ ਪੰਜਾਬੀ ਬੋਲਣ ਤੋਂ ਉਸ ਸਟੇਜ ਤੇ ਸੰਗਦੇ ਹੁੰਦੇ ਸੀ ਜੋ ਪੰਜਾਬ ਤੋਂ ਬਾਹਰ ਹੁੰਦੀ ਸੀ, ਪਰ ਦੋਸਾਂਝਾਂ ਵਾਲਾ ਕਦੇ ਵੀ ਆਪਣੀ ਪੰਜਾਬੀ ਬੋਲੀ ਤੋਂ ਬਿਨਾਂ ਕਿਸੇ ਸਟੇਜ ਤੇ ਨਹੀਂ ਗਿਆ। ਤੇ ਹੁਣ ਇਹ ਸਾਡੇ ਲਈ ਵੀ ਬੜੀ ਸੌਖੀ ਗੱਲ ਹੋ ਚੁੱਕੀ ਹੈ, ਸਾਡੇ ਲਈ ਵੀ ਹੁਣ ਰਾਹ ਪੱਧਰੇ ਹੋ ਚੁੱਕੇ ਨੇ। ਤੇ ਜੇ ਤੁਸੀਂ ਵੀ Diljit Dosanjh ਦੇ ਫੈਨ ਹੋ ਤਾਂ ਆਪਣੇ ਆਪਣੇ ਸਟਾਈਲ 'ਚ ਕੁਝ ਨਾ ਕੁਝ ਕਮੈਂਟ 'ਚ Diljit ਬਾਰੇ ਜ਼ਰੂਰ ਲਿਖਿਓ। ਤੇ ਵੀਡੀਓ ਜੇ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਵੇ। ਤਾਂ ਮਿਲਦੇ ਹਾਂ ਜੀ ਆਪਾਂ ਇਸੇ ਚੈਨਲ ਤੇ ਇੱਕ ਨਵੀਂ ਵੀਡੀਓ ਦੇ ਨਾਲ।